ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੀਤ ਸਿੰਘ ਰੂਬਲ ਰਾਜਨ E Learning Highway ਤੋਂ। ਪ੍ਰਮਾਤਮਾ ਦੀ ਮਿਹਰ ਨਾਲ ਸਾਡੇ ਬਹੁਤ ਸਾਰੇ ਵੀਜ਼ੇ ਲੱਗਦੇ ਆ ਰਹੇ ਨੇ। ਅੱਜ ਤੁਹਾਡੇ ਨਾਲ 5 Success Story ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਗਸੀਰ ਸਿੰਘ ਜੀ ਬਰਾੜ ਰਾਜੇਣੇ ਤੋਂ ਨੇ, ਵਿਜ਼ਟਰ ਵੀਜ਼ਾ ਲੱਗਿਆ ਇਹਨਾਂ ਦਾ। ਬਸੰਤ ਸਿੰਘ ਸੰਧੂ ਵਿਜ਼ਟਰ ਵੀਜ਼ਾ, ਰੋਡੇ ਪਿੰਡ ਤੋਂ ਨੇ। Paramjit Kaur Sangatpura visitor visa. Buta Singh Maharaj ਤੋਂ ਬਠਿੰਡਾ ਏਰੀਆ। ਪਰਮਜੀਤ ਕੌਰ ਮਹਾਰਾਜ, ਬਠਿੰਡਾ ਏਰੀਆ। ਜੇ ਤੁਸੀਂ ਵੀ ਵਿਜ਼ਟਰ ਵੀਜ਼ਾ ਲਵਾਉਣਾ ਚਾਹੁੰਦੇ ਹੋ, ਸਾਡੇ ਨਾਲ ਜ਼ਰੂਰ ਸੰਪਰਕ ਕਰੋ। E Learning Highway ਤੁਹਾਡਾ ਵਿਜ਼ਟਰ ਵੀਜ਼ਾ ਆਏਗੀ। ਤੁਸੀਂ ਵੀ ਆਓ, ਕੈਨੇਡਾ ਘੁੰਮਣ ਜਾਓ। ਸਤਿ ਸ਼੍ਰੀ ਅਕਾਲ।